ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਦਿੱਲੀ ਦੇ ਵਿੱਚ ਅੱਜ ਤੋਂ ਟ੍ਰਿਪਲ ਇੰਜਨ ਦੀ ਸਰਕਾਰ ਬਣ ਚੁੱਕੀ ਹੈ। ਤਾਂ ਬਿਲਕੁਲ ਰਾਜਾ ਇਕਬਾਲ ਸਿੰਘ, ਜਿਨ੍ਹਾਂ ਨੂੰ ਦਿੱਲੀ ਦਾ ਨਵਾਂ ਮੇਅਰ ਨਿਯੁਕਤ ਕੀਤਾ ਗਿਆ, ਤਾਂ ਬਿਲਕੁਲ ਇਹ ਤੋਂ ਟੋਟਲ ਵੋਟਾਂ ਨੇ ਜਿਹੜੀਆਂ ਇੱਕ ਸੌ ਬਿਆਲੀ ਵੋਟਾਂ ਪਈਆਂ ਸੀ। ਇੱਕ ਸੌ ਬਿਆਲੀ ਵੋਟਾਂ ਦੇ ਵਿੱਚੋਂ ਇੱਕ ਸੌ ਤੇਤੀ ਵੋਟਾਂ ਨੇ ਜਿਹੜੀਆਂ ਰਾਜਾ ਇਕਬਾਲ ਸਿੰਘ ਨੂੰ ਪਈਆਂ ਨੇ ਤੇ ਦਿੱਲੀ ਨਗਰ ਨਿਗਮ ਦੇ ਨਵੇਂ ਮੇਅਰ ਨੇ ਜਿਹੜੇ ਉਹ ਬਣ ਚੁੱਕੇ ਨੇ। ਤਾਂ ਬਿਲਕੁਲ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਆ। ਦੱਸ ਦਈਏ ਕਿ ਜਿੱਤ ਤੋਂ ਬਾਅਦ ਉਹਨਾਂ ਕਿਹਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ, ਸਫਾਈ ਪ੍ਰੋਗਰਾਮ ਉਹਨਾਂ ਦੀ ਪਹਿਲੀ ਹੈ ਜਿਹੜੀ ਤਰਜੀਹ ਹੋਏਗੀ। ਆ ਤਾਂ ਬਿਲਕੁਲ ਦਿੱਲੀ ਨਗਰ ਨਿਗਮ ਦੇ ਮੇਅਰ ਦੀ ਚੋਣ ਹੈ ਜਿਹੜੀ ਸ਼ੁੱਕਰਵਾਰ ਨੂੰ ਸਮਾਪਤ ਹੋ ਗਈ। ਰਾਜਾ ਇਕਬਾਲ ਸਿੰਘ ਨੂੰ ਨਵਾਂ ਮੇਅਰ ਚੁਣਿਆ ਗਿਆ। ਇਸ ਤੋਂ ਪਹਿਲਾਂ ਮੇਅਰ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ, ਜਿਸ ਵਿੱਚ ਸਾਰੇ ਭਾਜਪਾ ਸੰਸਦ ਮੈਂਬਰ ਆ ਜਿਹੜੇ ਵੋਟ ਪਾਉਣ ਲਈ ਆਏ ਸੀ। ਤਾਂ ਮੇਅਰ ਦੀ ਚੋਣ ਦੇ ਵਿੱਚ ਕੁੱਲ ਇੱਕ ਸੌ ਬਿਆਲੀ ਵੋਟਾਂ ਪਈਆਂ। ਇਸ ਦੇ ਵਿੱਚ ਰਾਜਾ ਇਕਬਾਲ ਸਿੰਘ ਨੂੰ ਇੱਕ ਸੌ ਤੇਤੀ ਵੋਟਾਂ ਮਿਲੀਆਂ। ਇੱਕ ਵੋਟ ਨੂੰ ਅਯੋਗ ਘੋਸ਼ਿਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰਾਜਾ ਇਕਬਾਲ ਸਿੰਘ ਨੇ ਕਿਹਾ ਕਿ ਉਹ ਸਾਰਿਆਂ ਨੂੰ ਹੈ ਜਿਹੜਾ ਨਾਲ ਲੈ ਕੇ ਚੱਲਣਗੇ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਰਾਜਾ ਇਕਬਾਲ ਸਿੰਘ ਦਿੱਲੀ ਦੇ ਮੇਅਰ ਬਣੇ ਨੇ। ਭਾਜਪਾ ਦੇ ਰਾਜਾ ਇਕਬਾਲ ਸਿੰਘ, ਕਾਂਗਰਸ ਨੂੰ ਆ ਜਿਹੜੀਆਂ ਅੱਠ ਵੋਟਾਂ ਮਿਲੀਆਂ। ਤੇ ਇਸ ਦੇ ਨਾਲ ਇਹ ਵੀ ਦੱਸਦੇ ਆ ਕਿ ਅੱਜ ਜਾਣੋ ਆਮ ਆਦਮੀ ਪਾਰਟੀ ਦਾ ਹਾਲ ਕਿਹੋ ਜਿਹਾ ਰਿਹਾ। ਤਾਂ ਅੱਠ ਵੋਟਾਂ ਹੋਣ ਦੇ ਬਾਵਜੂਦ ਕਾਂਗਰਸ ਨੇ ਆਪਣਾ ਉਮੀਦਵਾਰ ਖੜਾ ਕੀਤਾ ਸੀ, ਜਦੋਂ ਕਿ ਆਮ ਆਦਮੀ ਪਾਰਟੀ ਨੇ ਇਸ ਚੋਣ ਦੇ ਵਿੱਚ ਉਮੀਦਵਾਰ ਨਾ ਖੜਾ ਕਰਨ ਦਾ ਫੈਸਲਾ ਕੀਤਾ ਸੀ। ਤਾਂ ਭਾਜਪਾ ਨੇ ਦਿੱਲੀ ਐਮਸੀਡੀ ਦੇ ਮੇਅਰ ਚੋਣ ਜਿੱਤ ਲਈ ਹੈ। ਪਾਰਟੀ ਦੇ ਇਕਬਾਲ ਰਾਜਾ ਸਿੰਘ ਦਿੱਲੀ ਦੇ ਮੇਅਰ ਬਣੇ ਨੇ। ਇਕਬਾਲ ਨੂੰ ਇੱਕ ਸੌ ਤੇਤੀ ਵੋਟਾਂ ਮਿਲੀਆਂ, ਜਦੋਂ ਕਿ ਕਾਂਗਰਸੀ ਉਮੀਦਵਾਰ ਮਨਦੀਪ ਨੂੰ ਸਿਰਫ ਅੱਠ ਵੋਟਾਂ ਮਿਲੀਆਂ। ਅੱਠ ਵੋਟਾਂ ਹੋਣ ਦੇ ਬਾਵਜੂਦ ਕਾਂਗਰਸ ਨੇ ਆਪਣਾ ਉਮੀਦਵਾਰ ਖੜਾ ਕੀਤਾ ਸੀ, ਜਦੋਂ ਕਿ ਆਮ ਆਦਮੀ ਪਾਰਟੀ ਨੇ ਇਸ ਚੋਣ ਦੇ ਵਿੱਚ ਉਮੀਦਵਾਰ ਨਾ ਖੜਾ ਕਰਨ ਦਾ ਫੈਸਲਾ ਕੀਤਾ ਸੀ। ਤਾਂ ਐਮਸੀਡੀ ਮੇਅਰ ਦੀ ਚੋਣ ਜਿੱਤਣ ਤੋਂ ਬਾਅਦ ਭਾਜਪਾ ਨੇਤਾ ਰਾਜਾ ਇਕਬਾਲ ਸਿੰਘ ਨੇ ਕਿਹਾ, ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਦਿੱਲੀ ਭਾਜਪਾ ਮੁਖੀ ਵਿਰੇਂਦਰ ਸਚਦੇਵਾ ਤੇ ਹੋਰ ਪਾਰਟੀ ਨੇਤਾਵਾਂ ਦਾ ਧੰਨਵਾਦ ਹੈ ਜਿਹੜਾ ਕਰਨਾ ਚਾਹੁੰਦਾ। ਉਹਨਾਂ ਕਿਹਾ, ਮੈਂ ਭਰੋਸਾ ਦਿਵਾਉਂਦਾ ਕਿ ਮੈਂ ਸੱਤਾਧਾਰੀ ਪਾਰਟੀ, ਵਿਰੋਧੀ ਧਿਰ ਤੇ ਕਾਂਗਰਸ ਦੇ ਨਾਲ ਮਿਲ ਕੇ ਕੰਮ ਕਰਾਂਗਾ। ਦਿੱਲੀ ਦੇ ਵਿਕਾਸ ਲਈ ਬਿਨਾਂ ਕਿਸੇ ਭੇਦਭਾਵ ਦੇ ਫੈਸਲੇ ਨੇ ਜਿਹੜੇ ਲਏ ਜਾਣਗੇ। ਤਾਂ ਬਿਲਕੁਲ ਚੋਣ ਜਿੱਤਣ ਤੋਂ ਬਾਅਦ ਦਿੱਲੀ ਦੇ ਨਵੇਂ ਮੇਅਰ ਰਾਜਾ ਇਕਬਾਲ ਸਿੰਘ ਨੇ ਕਿਹਾ, ਮੇਰਾ ਮੁੱਖ ਟੀਚਾ ਦਿੱਲੀ ਦੀ ਸਫਾਈ ਪ੍ਰਣਾਲੀ ਨੂੰ ਬਿਹਤਰ ਬਣਾਉਣਾ, ਕੂੜੇ ਦੇ ਪਹਾੜ ਹਟਾਉਣਾ, ਪਾਣੀ ਭਰਨ ਦੀ ਸਮੱਸਿਆ ਨੂੰ ਹੱਲ ਕਰਨਾ ਤੇ ਦਿੱਲੀ ਦੇ ਲੋਕਾਂ ਨੂੰ ਸਾਰੀਆਂ ਬੁਨਿਆਦੀ ਤੇ ਜ਼ਰੂਰੀ ਸਹੂਲਤਾਂ ਪ੍ਰਦਾਨ ਕਰਨਾ ਹੋਏਗਾ। ਅਸੀਂ ਸਾਰੇ ਪੂਰੀ ਲਗਨ ਤੇ ਮਿਹਨਤ ਦੇ ਨਾਲ ਮਿਲ ਕੇ ਕੰਮ ਕਰਾਂਗੇ। ਸਾਰੇ ਬੋਲ ਨੇ ਜਿਹੜੇ ਦਿੱਲੀ ਨਗਰ ਨਿਗਮ ਦੇ ਬਣੇ ਨਵੇਂ ਮੇਅਰ ਦੇ ਨੇ। ਤਾਂ ਬਿਲਕੁਲ ਇੱਕ ਵਾਰ ਫਿਰ ਤੋਂ ਕਹਿ ਸਕਦੇ ਆ ਕਿ ਭਾਜਪਾ ਨੇ ਵੱਡੀ ਜਿੱਤ ਹਾਸਲ ਕੀਤੀ ਹੈ।